ਆਪਣੇ ਆਸਟ੍ਰੇਲੀਆ ਦੇ ਵਿੱਚ 3 ਮਈ ਨੂੰ ਜਿਹੜੀਆਂ ਫੈਡਰਲ ਚੋਣਾਂ ਹੁੰਦੀਆਂ, ਉਹ ਹੋਣ ਜਾ ਰਹੀਆਂ ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਵੀ ਇੱਥੇ ਕਿਵੇਂ ਰੈਲੀਆਂ ਕਰਦੇ ਆ, ਕੀ ਕੀ ਕਰਦੇ ਆ, ਉਹਨਾਂ ਬਾਰੇ ਥੋੜ੍ਹੀ ਝਾਤ ਪਾਉ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਛੁੱਟੀ ਵਾਲੇ ਦਿਨ ਆਪਾਂ ਸਾਈਕਲਿੰਗ ਕਰਦੇ ਹਾਂ ਜਿੰਨੀ ਕੁ ਹੁੰਦੀ ਆ। ਉਹਨਾਂ ਨੇ ਦੂਸਰਿਆਂ ਨੇ ਲਿਖਿਆ ਵੀ ਅਸੀਂ 3 ਸਾਲ ਅਜੇ ਹੋਰ ਨਹੀਂ ਅਫੋਰਡ ਕਰ ਸਕਦੇ, ਵੀ ਮਹਿੰਗਾਈ ਬਹੁਤ ਹੀ ਵੱਧ ਗਈ। ਸਾਰੀਆਂ ਆਹ ਕੋਈ ਪੀਟਰ ਡਟਨ ਦੇ ਖਿਲਾਫ ਅਲੀ ਆ ਤੇ ਦੇਖ ਸਕਦੇ ਹੋ ਸਾਰਿਆਂ ਨੇ ਆਪੋ ਆਪਣੇ ਇਸ ਤਰ੍ਹਾਂ ਬੋਰਡ ਲੱਗੇ ਹੁੰਦੇ ਆ ਇੱਥੇ। ਤੇ ਇੱਥੇ ਪੰਜਾਬ ਵਾਲੀਆਂ ਇਤਿਹਾਸਕ ਰੈਲੀਆਂ ਨਹੀਂ ਹੁੰਦੀਆਂ ਤੇ ਸ਼ਰਾਬ ਵਾਲਾ ਦੌਰ ਵੀ ਨਹੀਂ ਚੱਲਦਾ। ਕੋਈ ਬਹੁਤਾ ਜਿਵੇਂ ਕਹਿ ਲਓ ਵੀ ਪਖੰਡਬਾਜ਼ ਆ, ਉਹ ਰੈਲੀਆਂ ਦੇ ਵਿੱਚ ਨਹੀਂ ਕਰਦੇ। ਇੱਥੇ ਸਿੱਧਾ ਸਿੱਧਾ ਹਿਸਾਬ ਆ। ਇੱਥੇ ਸੜਕਾਂ 'ਤੇ ਅੱਜ ਐਂਜ਼ੈਕ ਡੇ ਸੀ, ਉਹਦੇ ਕਰਕੇ ਛੁੱਟੀ ਆ, ਪਬਲਿਕ ਹੋਲੀਡੇ ਆ, ਤਾਂ ਇਹਨਾਂ ਨੇ ਸਾਰੇ ਇੱਥੋਂ ਆਪੋ ਆਪਣੇ ਬੰਦੇ ਆ ਕੇ ਖੜ੍ਹ ਜਾਂਦੇ ਆ। ਇਹਨਾਂ ਦੇ ਜਿਵੇਂ ਜਿਵੇਂ ਕੋਈ ਵਲੰਟੀਅਰ ਕਹਿ ਲਓ ਜਾਂ ਜਿੱਦਾਂ, ਜਾਂ ਕੋਈ ਸ਼ਾਇਦ ਪੇਡ ਅਨਪੇਡ ਬਾਰੇ ਤਾਂ ਬਹੁਤੀ ਜਾਣਕਾਰੀ ਨਹੀਂ, ਪਰ ਸਾਰੇ ਆਪੋ ਆਪਣਾ ਪ੍ਰਚਾਰ ਜਾਂ ਚੈਨਲਾਂ 'ਤੇ ਥੋੜ੍ਹਾ ਬਹੁਤਾ ਕਰਦੇ ਆ, ਮੋਸਟਲੀ ਸੋਸ਼ਲ ਮੀਡੀਆ 'ਤੇ ਦੇਖ ਸਕਦੇ ਹੋ ਸਾਰੇ ਪਾਸੇ ਬਸ ਇਸ ਤਰ੍ਹਾਂ ਹੀ ਇਹ ਸੜਕਾਂ 'ਤੇ ਖੜ੍ਹੇ ਹੋਣਗੇ। ਇੱਥੇ ਆ ਪੀਟਰ ਡਟਨ। ਸਾਡੇ ਵਾਸਤੇ ਵੀ ਬਹੁਤਾ ਹੋਊਗਾ ਨਹੀਂ, ਕਿਹੜਾ ਬਣ ਗਿਆ, ਕਿਹੜਾ ਨਹੀਂ ਬਣ ਗਿਆ। ਜਿਹੜੇ ਬੰਦੇ ਨੇ ਮਿਹਨਤ ਕਰਕੇ ਖਾਣੀ ਆ, ਉਹ ਘੱਟ ਹੀ ਧਿਆਨ ਦਿੰਦਾ। ਠੀਕ ਆ, ਚੰਗੀ ਗੌਰਮੈਂਟ ਆਊ, ਚੰਗੀਆਂ ਪਾਲਿਸੀਆਂ ਹੋਣਗੀਆਂ, ਤਾਂ ਕੁਦਰਤੀ ਗੱਲ ਆ ਕਿ ਉਹ ਵਿਚਾਰੀਆਂ ਜਾਂਦੀਆਂ ਤੇ ਹਰ ਬੰਦਾ ਹੀ ਚਾਹੁੰਦਾ। ਬਸ ਇਹਨਾਂ ਦਾ ਇੱਥੇ ਆਪੋ ਆਪਣੇ ਬੰਦੇ ਆ ਕੇ ਖੜ੍ਹ ਜਾਣਗੇ। ਤੁਹਾਨੂੰ ਦਿਖਾਉਣ ਦਾ ਮਕਸਦ ਇੱਥੇ ਇਹੀ ਸੀ ਵੀ ਇੱਥੇ ਵੋਟਾਂ ਕਿਵੇਂ ਪੈਂਦੀਆਂ ਤੇ ਦੇਖ ਸਕਦੇ ਹੋ ਕੋਈ ਪੀਟਰ ਡਟਨ ਨੂੰ ਨਿੰਦਦਾ ਹੋਊਗਾ, ਕੋਈ ਦੂਜਿਆਂ ਨੂੰ ਨਿੰਦਦਾ ਹੋਊਗਾ, ਆਜ਼ਾਦ ਵੀ ਖੜ੍ਹਦੇ ਆ ਥੋੜ੍ਹੇ ਬਹੁਤੇ, ਪਰ ਦੋ ਲਿਬਰਲ ਤੇ ਲੇਬਰ, ਜਿਹਨੂੰ LNP ਕਹਿੰਦੇ ਆ, ਉਹ ਹੁੰਦੇ ਆ। ਤੁਹਾਨੂੰ ਦਿਖਾਉਣ ਦਾ ਮਤਲਬ ਇੱਥੇ ਇਹ ਸੀ ਵੀ ਇੱਥੇ ਵੋਟਾਂ ਦੇ ਮੰਗਣ ਦਾ ਢੰਗ ਤਰੀਕਾ ਕੀ ਆ। ਕੋਈ ਰੈਲੀਆਂ ਨਹੀਂ, ਕੋਈ ਫਾਲਤੂ ਪੈਸਾ ਨਹੀਂ ਵੇਸਟ ਕਰਨਾ ਪੈਂਦਾ। ਠੀਕ ਆ, ਅੰਦਰ ਖਾਤੇ ਚੱਲਦਾ ਹੋਊ ਥੋੜ੍ਹਾ ਬਹੁਤਾ, ਪਤਾ ਨਹੀਂ ਕਿੱਦਾਂ ਦਾ ਚੱਲਦਾ, ਪਰ ਕੋਈ ਰੈਲੀਆਂ ਰੂਲੀਆਂ ਵਾਲਾ ਕੰਮ ਨਹੀਂ ਹੈਗਾ। ਜਿਹੜਾ ਦੇਸ਼ ਦਾ ਪੈਸਾ ਉਹ ਬਰਬਾਦ ਹੁੰਦਾ, ਖਾਸ ਕਰ ਪੰਜਾਬ ਜਾਂ ਇੰਡੀਆ ਦੀ ਗੱਲ ਕਰਾਂ ਤਾਂ। ਪਰ ਇੱਥੇ ਇੱਦਾਂ ਦਾ ਨਹੀਂ ਹੁੰਦਾ। ਇੱਥੇ ਸੜਕ ਦੇ ਕਿਨਾਰੇ ਆ ਕੇ ਲੀਡਰ, ਉਹਨਾਂ ਦੇ ਵਲੰਟੀਅਰਸ ਜਾਂ ਪੇਡ ਅਨਪੇਡ ਦਾ ਮੈਨੂੰ ਪਤਾ ਨਹੀਂ, ਉਹ ਸ਼ਾਇਦ ਕੋਈ ਪੇਡ ਵੀ ਹੁੰਦੇ ਹੋਣ, ਪਰ ਬਹੁਤੇ ਆ ਬੀਬੀ ਦੀ ਜਿਹੜੀ ਇਹ ਲੇਬਰ ਪਾਰਟੀ ਵੱਲੋਂ ਆ ਤੇ ਇਹ ਸਾਰੇ ਇਦਾਂ ਹੀ ਹੁੰਦੇ ਆ। ਮੈਂ ਇੱਥੇ ਆਇਆ ਸੀ ਸਾਈਕਲਿੰਗ ਕਰਦਾ ਕਰਦਾ ਤੇ ਮੇਰੀ ਨਿਗਾਹ ਪਈ, ਮੈਂ ਚੱਲ ਤੁਹਾਡੇ ਨਾਲ ਸਾਂਝਾ ਕਰਦਾ। 23 ਤਰੀਕ, 3 ਤਰੀਕ, 3 ਮਈ ਨੂੰ ਸੌਰੀ, ਵੋਟਾਂ ਪੈ ਰਹੀਆਂ ਤੇ ਉਦੋਂ ਪਹਿਲਾਂ ਵੀ ਵੋਟਾਂ ਪੈ ਰਹੀਆਂ। ਉਹ ਮਤਲਬ ਬੂਥ ਸੈਂਟਰ ਥੋੜ੍ਹੇ ਘੱਟ ਬਣੇ ਹੁੰਦੇ ਆ, ਤੁਸੀਂ ਉੱਥੇ ਜਾ ਕੇ ਵੋਟਾਂ ਪਾ ਸਕਦੇ ਹੋ ਤੇ ਕੋਈ ਪੋਸਟ ਡਾਕ ਰਾਹੀਂ ਵੀ ਵੋਟਾਂ ਪਾ ਸਕਦੇ ਹੋ। ਤੇ ਕਿਹੜਾ ਆਉਂਦਾ, ਕਿਹੜਾ ਨਹੀਂ ਆਉਂਦਾ, ਇਹ ਆਪਾਂ 3 ਨੂੰ ਦੇਖਾਂਗੇ। ਤੇ Surjit Bajakhana YouTube channel ਤੇ ਇੱਥੇ ਵੋਟਾਂ ਦੇ ਪ੍ਰਚਾਰ ਲਈ ਕਿਵੇਂ ਕਿਵੇਂ ਪ੍ਰਚਾਰ ਕੀਤਾ ਜਾਂਦਾ, ਉਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ। ਧੰਨਵਾਦ ਸਾਰਿਆਂ ਦਾ।